SGPC ਦਾ ਗੁਰੂਸਰ ਸਾਹਿਬ ਤਾਂ ਚਲੋ SGPC ਦੇ ਅੰਡਰ ਆਉਂਦਾ ਹੈ।
ਜੀ।
ਗਰੇਵਾਲ ਸਾਹਿਬ ਦੀ ਬੜੀ ਚੱਲਦੀ ਹੈ, ਮੈਂ ਸੁਣਿਆ ਇੱਥੇ। ਉਹਨਾਂ ਨੇ ਜੈਕ ਲਾਤਾ ਹੋਗਾ, ਪਰ ਆਹ ਨੇੜੇ ਤੇੜੇ ਪਿੰਡਾਂ ਦੇ ਗੁਰੂ ਘਰਾਂ ਤੋਂ ਅਸੀਂ ਸਰੂਪ ਲਿਆਉਣ ਦੀ ਕੋਸ਼ਿਸ਼ ਕੀਤੀ ਕਿ ਪਾਲਕੀ ਸਜਾ ਕੇ ਉਹ ਭੇਜ ਦੇਣ, ਪਰ ਪਿੰਡਾਂ ਦੀ ਪੰਚਾਇਤ ਜਾਂ ਪਿੰਡਾਂ ਦੀ ਜਿਹੜੀ ਪ੍ਰਥਾ ਸੀਗੀ ਜਾਂ ਪਿੰਡਾਂ ਦੇ ਜਿਹੜੇ ਲੋਕ ਨੇ, ਕੀ ਉਹਨਾਂ ਦੇ ਵਿੱਚ ਵੀ ਜਾਂ ਉੱਥੇ ਵੀ ਸਿਆਸਤ ਵੜੀ ਹੈ ਵੀ ਉਹਨਾਂ ਨੇ ਵੀ ਮਨ੍ਹਾ ਕਰਤਾ ਨੇੜੇ ਤੇੜੇ ਦੇ ਪਿੰਡਾਂ ਨੇ ਵੀ?
ਸਿਆਸਤ ਵੀ ਵੜੀ ਹੈ, ਡਰਪੋਕ ਵੀ ਨੇ, ਡਰ ਗਏ ਵੀ 328 ਸਰੂਪ ਇਹਨਾਂ ਚੋਰੀ ਵੇਚ ਤੇ ਇਹਨਾਂ ਹੀ ਗਰੇਵਾਲਾਂ ਨੇ। ਇਹਨਾਂ ਨੂੰ ਕਿਸੇ ਪਿੰਡ ਵਾਲੇ ਨੇ ਮੈਨੂੰ ਨਹੀਂ ਲੱਗਦਾ ਪੁੱਛਿਆ ਹੋਊ ਵੀ ਕਿੱਥੇ 1000 ਸਰੂਪ ਚੋਰੀ ਛਪਿਆ ਤੇ ਅਮਰੀਕਾ 'ਚ ਜਾ ਕੇ ਬੇਅਦਬੀ ਹੋਈ, ਉਹ ਡੱਬਿਆਂ 'ਚ ਬੰਦ ਕਰਕੇ ਵੰਡੇ ਜਾਂਦੇ ਆ, ਉਹਦੇ ਬਾਰੇ ਵੀ ਨਹੀਂ ਕਿਸੇ ਪੁੱਛਿਆ ਹੋਣਾ।
ਕਿੱਥੇ ਗਏ। ਜੀ।
ਫਿਰ ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹੇ। ਬਾਬੇ ਗੁਰਦਿੱਤੇ ਜੀ ਤੇ ਘਟਨਾ ਵਾਪਰੀ ਵੀ ਇਹਨਾਂ ਦੇ ਬੰਦੇ ਸ਼ਰਾਬ ਮੀਟ ਦਾ ਸੇਵਨ ਕਰਕੇ ਮਹਾਰਾਜ ਤੇ ਉਲਟੀਆਂ ਕਰ ਦਿੰਦੇ ਆ, ਉਹ ਕਿਸੇ ਨੇ ਪੁੱਛਿਆ ਹੋਣਾ। ਗੁਰੂ ਕੀਆਂ ਗੋਲਕਾਂ ਬਾਰੇ, ਗੁਰੂ ਦੇ ਅਦਬ ਬਾਰੇ, ਤਖਤਾਂ ਦੀ ਸੁਤੰਤਰਤਾ, ਉਹਨਾਂ ਦੇ ਅਦਬ ਬਾਰੇ ਕਿਸੇ ਬੰਦੇ ਨੇ ਨਹੀਂ ਪੁੱਛਿਆ ਹੋਣਾ। ਪਰ ਇਹਨਾਂ ਦੇ ਕਹਿਣ ਤੇ ਅੱਜ ਸਰੂਪ ਦੇਣ ਤੋਂ ਜਿਹੜੇ ਸਾਰੇ ਇਨਕਾਰ ਕਰ ਗਏ। ਇਹਨੂੰ ਕਿੱਥੇ ਸੋਚਦੇ ਹੋ ਵੀ ਕਿੱਥੋਂ ਤੱਕ ਸਾਡੇ ਸਿੱਖ ਜਿਹੜੇ ਨੇ, ਸਿੱਖ ਖਵਾਉਣ ਵਾਲੇ, ਉਹ ਅੱਜ ਭਾਈ ਕਾਉਂਕੇ ਸਾਨੂੰ ਕਿਤੇ ਟਾਵੇਂ ਟਾਵੇਂ ਲੱਭਣੇ ਪੈਣਗੇ।
ਜੀ।
ਤੇ ਗੁਰੂ ਕਿਰਪਾ ਕਰੇ ਕਿਧਰੇ, ਪਰ ਫਿਰ ਵੀ ਅਸੀਂ ਸਿਰੜੀ ਰਵਾਂਗੇ। ਇੱਕ ਉਹ ਮੁਸਲਮਾਨ ਵੀਰ ਕਹਿੰਦਾ ਹੈ, ਆਵਾਜ਼ ਦਿੰਦੇ ਹੋਏ ਅੱਕਿਓ ਨਾ, ਥੱਕਿਓ ਨਾ, ਲੋਕ ਸੁੱਤੇ ਨੇ, ਮੋਏ ਨਹੀਂ।
ਮੋਏ ਨਹੀਂ।
ਤੇ ਅਸੀਂ ਵੀ ਉਹ ਗੱਲ ਸੋਚਦੇ ਹਾਂ ਕਿ ਪੰਥ ਦੇ ਤੇ ਪੰਜਾਬ ਦੇ ਵਾਰਸੋ, ਪੰਜਾਬ ਦੇ ਲੋਕ ਸੁੱਤੇ ਨੇ, ਮੋਏ ਨਹੀਂ। ਤੇ ਇੱਥੋਂ ਦੇ ਨਗਰਾਂ ਦੇ ਜਿੱਥੇ ਉਹ ਲੋਕ ਨੇ, ਉੱਥੇ ਕੁਝ ਵੀਰ ਨਾਲ ਨੇ ਸਾਡੇ।
ਬਿਲਕੁਲ।
ਇਹ ਭਾਈ ਸਾਹਿਬ ਵੀ ਨਾਲ ਸਾਡੇ ਆ, ਭਾਈ ਜਥੇਦਾਰ ਸਾਹਿਬ ਦੇ ਨਾਲ ਸੇਵਾਵਾਂ ਕਰਦੇ ਰਹੇ ਆ।